ਐਨੀ ਦਿਨੀ ਨੱਠਿਆ ਪਿਆ ਫਿਰਦਾ ਤਾ ਕੰਮ ਨੂੰ, ਹਰੇਕ ਨੂੰ, ਹਰੇਕ ਪਾਸੇ ਤੇ ਐਨੀ ਤੀ ਇੰਨਾ ਸ਼ੇਰ ਵਰਗਾ ਤਾਂ ਸ਼ੇਰ ਵਾਂਗ ਬੁੱਕਦਾ ਤਾ ਹਰੇਕ ਪਾਸੇ ਤੇ। ਅਸੀਂ ਕਹਿੰਦੇ ਸਾਡਾ ਪੁੱਤ ਕੀਤੀ ਤੇ
ਉਹ ਜੇ ਇੰਨਾ ਪਤਾ, ਇੰਨਾ ਜੇ ਪਤਾ ਹੁੰਦਾ ਫਿਰ ਜਾਂਦਾ ਕਾਹਨੂੰ ਬੰਦਾ?
ਫੇਰ ਜਾਂਦਾ ਕਾਹਨੂੰ ਫਿਰ।
ਹੁਣ ਸਾਰੇ ਗਏ ਤੇ ਹੁਣ ਮੈਨੂੰ ਥੋੜ੍ਹਾ ਪਤਾ ਉੱਥੇ ਵੀ ਇਹੋ ਜਿਹਾ ਹਾਲ ਹੋ ਜਾਣਾ।
ਫੇਰ ਉਹਨਾਂ ਦੀ ਪੁੱਤ ਜ਼ਿੰਮੇਵਾਰੀ ਹੋਣੀ ਚਾਹੀਦੀ ਤੀ ਫੇਰ ਪੁੱਤ।
ਜ਼ਿੰਮੇਵਾਰੀ ਤਾਂ ਬਣਦੀ ਆ ਉਹਨਾਂ ਦੀ ਹੁਣ, ਪਰ ਜੇ ਇੰਨਾ ਪਤਾ ਹੋਵੇ ਫਿਰ ਬੰਦਾ ਜਾਵੇ ਕਾਹਨੂੰ?
ਹਾਂ ਹਾਂ, ਜ਼ਿੰਮੇਵਾਰੀ ਬਣਦੀ ਤੀ ਫੇਰ ਪੁੱਤ।
ਹੁਣ ਜੇ ਮੈਨੂੰ ਪਤਾ ਹੁੰਦਾ ਵੀ ਮੈਨੇ ਇਹੋ ਜਿਹੇ ਹਾਲਾਤ ਹੋਣੇ ਉੱਥੇ, ਵੀ ਮੈਨੂੰ ਕਿਸੇ ਨੇ ਪੁੱਛਣਾ ਨਹੀਂ ਮੁੜ ਕੇ, ਤਾਂ ਮੈਂ ਜਾਂਦਾ ਕਾਹਨੂੰ ਉੱਥੇ?
ਹਾਂ, ਫੇਰ ਆਦ ਰੋਟੀ ਦੇ ਲੈ ਤੇਰੀ ਮਾਂ ਤੈਨੂੰ ਖਾਂਦੀ ਤੇ ਸਾਨੂੰ ਦੇਖਣਾ ਤਾ ਪੁੱਤ, ਹੈਂ।
ਉਹ ਮੈਨੂੰ ਵੀ ਮਹਿਸੂਸ ਹੁੰਦਾ ਵੀ ਜਿਹੜੇ ਹਾਲਾਤਾਂ 'ਚ ਮੈਂ ਤੁਹਾਨੂੰ ਚੱਕ ਕੇ ਫਿਰਨਾ ਤਾਂ ਹੁਣ ਤੁਸੀਂ ਮੈਨੂੰ ਚੱਕ ਕੇ ਫਿਰਦੇ ਹੈਂ।
ਹਾਂ, ਇਹ ਫੇਰ ਦੇਖ ਚੱਕ ਕੇ ਫਿਰਦੇ ਪੁੱਤ, ਸਾਤੇ ਹੁਣ ਚੱਕ ਹੁੰਦਾ ਹੈ।
ਮੈਨੂੰ ਵੀ ਦਰਦ, ਮੈਨੂੰ ਵੀ ਦਰਦ ਹੈ ਇਸ ਚੀਜ਼ ਦਾ, ਮੈਨੂੰ ਵੀ ਪਤਾ ਏ, ਪਰ ਜੇ ਨਾ ਹੁਣ
ਹਾਂ, ਠੀਕ ਹੈ। ਜਿਹੜਾ ਪੈਸਾ ਲੱਗਦਾ ਉਹ ਨਿਆਰਾ, ਘਰ ਦੀਆਂ ਸਾਰਾ ਕੁਝ ਵਿਕ ਗਿਆ ਹੈਂ। ਹਾਲਾਤ ਦੇਖ ਲੈ ਪੁੱਤ ਕਿਆ ਹੋ ਗਏ, ਤੇਰੇ ਡੈਡੀ ਦਾ ਦੇਖ ਲੈ ਕਿੰਨਾ ਬੁਰਾ ਹਾਲ ਹੈ, ਹੈਂ। ਮੇਰਾ ਤਾਂ ਤੇਰੇ ਸਾਹਮਣੇ, ਮੈਂ ਤਾਂ ਆਪ ਮਰੀ ਪਈ ਐ। ਸਾਡਾ ਲੱਗ ਜਾਂਦੀ ਸੱਟ ਕੋਈ, ਹੈਂ, ਸਾਨੂੰ ਲੈਣ ਦਾ ਮਹਾਰਾਜ ਕੋਈ ਕੋਈ ਦਰਦ ਵੀ ਨਾ ਹੋਣਾ।
ਹੁਣ ਜੇ ਇੰਨਾ ਸੱਚ ਪਤਾ ਹੋਵੇ ਕਿਸੇ ਨੂੰ ਵੀ ਇੱਦਾਂ ਲੋਕ ਇੱਦਾਂ ਦੇ ਆ ਵੀ ਮਤਲਬ ਕੱਢ ਕੇ ਆਪਣਾ ਪਿੱਛਾ ਹਟਦੇ, ਤੇ ਬੰਦਾ ਜਾਂਦਾ ਕਾਹਨੂੰ ਆ? ਇਹ ਤਾਂ ਹੁਣ
ਕਿਸਾਨਾਂ ਵਾਲੇ ਫਿਰ ਹੁਣ ਹੈਲਪ ਕਾਹਤੇ ਨਹੀਂ ਕਰਦੇ, ਆਉਂਦੇ ਨਹੀਂ ਹੈਗੇ, ਤੈਨੂੰ ਦੇਖਦੇ ਨਹੀਂ ਹੈਗੇ। ਜਿਹੜਾ ਤੇਰਾ ਦਰਦ ਹੈਗਾ ਉਹ ਸਾਤੇ ਦੇਖਿਆ ਨਹੀਂ ਜਾਂਦਾ।
ਹੁਣ ਤਾਂ ਉਹੀ ਤਾਂ ਗੱਲ ਹੈ, ਜੇ ਦਰਦ ਦੀ ਗੱਲ ਇਹੀ ਆ, ਹੁਣ ਜ਼ਿਆਦਾ ਆਪਣੇ ਤਾਂ ਨਹੀਂ ਨਿਆਣੇ ਬਾਹਰ ਛੱਡ ਕੀਤੇ ਵੇ, ਆਪਣਾ ਇਹਨਾਂ ਘੁੰਮ ਰਿਹਾ ਹੋਵੇ ਇੱਦਾਂ ਜਾਂ ਕੋਈ ਮੰਜੇ 'ਤੇ ਡਿੱਗਿਆ ਹੋਵੇ ਇੱਦਾਂ ਨਾ ਜਵਾਨ ਪੁੱਤ, ਜਾਂ ਫਿਰ ਫਿਰ ਲੱਗਾ ਪਤਾ।
ਠੀਕ ਹੈ, ਠੀਕ ਹੈ। ਹਾਂ ਹਾਂ
ਇਹ ਤਾਂ ਹੁਣ ਜਿਹਨਾਂ ਜਿਹਨਾਂ ਜਿਹੜੇ ਬਿਠਾਉਂਦੇ ਆ ਸਾਨੂੰ ਪਤਾ ਵੀ
ਹਾਂ, ਮੋਹਰਾ ਕਰ ਲੈਂਦੇ ਉਹ ਯੋਧੇ, ਪਤਾ ਲੱਗਦਾ।
ਉਹਦੇ ਨੂੰ ਇਹਨਾਂ ਨੂੰ ਸਮਝ ਚਾਹੀਦੀ ਵੀ ਕਿੰਨਾ ਟਾਈਮ ਹੋ ਗਿਆ, ਤਿੰਨ ਸਾਲ ਹੋ ਗਏ ਬੈੱਡ ਤੇ ਪਏ ਨੂੰ, ਵੀ ਪਤਾ ਵੀ ਮੁੰਡੇ ਦਾ ਇਲਾਜ ਚੱਲਦਾ ਵੀ ਇਲਾਜ ਮਹਿੰਗਾ ਹੈ।
ਹਜੇ ਤੱਕ ਹੱਥ ਪੈਰ ਵੀ ਚੱਲਦੇ ਨਹੀਂ। ਅਸੀਂ ਕਹਿੰਦੇ ਮਹਾਰਾਜ ਇਹਨੂੰ ਹੱਥ ਪੈਰ ਹੀ ਖਾਣੇ ਜੋਗਾ ਇਹਨੂੰ ਕਰਦੇ ਹੈਂ।
ਫੇਰ ਉਹੀ ਤਾਂ ਰੋਟੀ ਪਾਣੀ ਸਾਰਾ ਕੁਛ ਚੱਕ ਰੱਖ ਕਰਨੀ ਕਿੰਨਾ ਕੰਮ, ਫੇਰ ਆਪਣੇ ਆਪ ਇੱਕ ਬੰਦਾ ਪੈਰ ਨਹੀਂ ਚੱਕ ਸਕਦਾ।
ਰੋਟੀ ਪਾਣੀ ਇਹਨੂੰ ਚੱਕ ਰੱਖ ਕਰਨੀ ਕਿੰਨੀ ਉਹ ਹੈ, ਹੈਂ।
ਇਹਨਾਂ ਦਿਨਾਂ 'ਚ ਖੇਤਾਂ 'ਚ ਨੱਠਿਆ ਭੱਜਿਆ ਫਿਰਦਾ ਤਾ ਮੈਂ, ਹੁਣ ਸਾਲਾ ਬੈੱਡ 'ਤੇ ਵੀ ਫੇਰ ਫੇਰ ਬੈੱਡ 'ਤੇ ਪੈਣ ਕਰਕੇ ਜ਼ਖਮ ਜਿਹੜੇ ਬਣਦੇ, ਫੇਰ
ਨੱਠਿਆ ਭੱਜਿਆ ਫਿਰਦਾ, ਬੈੱਡ ਤੇ ਪਿਆ ਰਹਿੰਦਾ ਚੌਵੀ ਘੰਟੇ। ਕਿੰਨੇ ਕਿਹਨੂੰ ਅਸੀਂ ਕਰੀਏ, ਹਿਲਾਉਣਾ, ਉਸ ਵਾਕ ਕਰਨਾ, ਇੱਦਾਂ ਕਰਨਾ, ਇਹਨੂੰ ਬਾਹਰ ਨਹੀਂ ਲੈ ਸਕਦੇ, ਇਹਦੀ ਬਾਹਰ ਦੀ ਹਵਾ ਵੀ ਜ਼ਰੂਰੀ ਹੈ ਲੈਣੀ, ਹੈਂ।
ਫੇਰ ਬੰਦਾ ਨਾ ਸਾਲਾ ਬੈੱਡ ਬੈੱਡ 'ਤੇ ਕਿਤੇ ਹਿੱਲ ਹੁੰਦਾ, ਮਸ਼ੀਨ ਵਾਲੇ ਚੱਕਦੇ। ਇਹ ਤਾਂ ਜਿਹੜੇ ਕਰਦੇ ਉਹਨੂੰ ਪਤਾ,
ਸਾਡੀ ਤਾਂ ਭੁੱਖ ਵੀ ਜਾਂਦੀ ਲੱਗੀ ਵੀ, ਕਿਆ ਕਰੀਏ ਅਸੀਂ।
ਇਹ ਤਾਂ ਜਿਹੜਾ ਪਰਿਵਾਰ ਨਾਲ ਵੱਜ ਕੇ ਬੈਠ ਗਿਆ ਤਾਂ ਉਹਨੂੰ ਪਤਾ।
ਹਾਂ, ਜਿਹੜੇ ਬੈਠ ਗਿਆ ਉਹ ਨਿਆਰੇ,
ਲੋਕਾਂ ਨੂੰ ਸਾਲਿਆਂ ਨੂੰ ਜਿਹੜੇ ਇਹ ਲੋਕਾਂ ਨੂੰ ਹੈ ਕਿਸੇ ਦਾ ਕੋਈ ਦਰਦ?
ਅਸੀਂ ਕਿਹੜੇ ਪਰੇਸ਼ਾਨ ਹੈਗੇ ਉਹ ਨਿਆਰੇ,
ਫੇਰ
ਬੱਚਿਆਂ ਦਾ ਦਰਦ ਨਹੀਂ ਦੇਖ ਹੁੰਦਾ।
ਗਰਦਨ ਮਾੜੀ ਕਰੀ ਮੇਰੀ, ਗਰਦਨ ਮਾੜੀ ਮਾੜੀ ਦਰਦ ਕਰਦੀ, ਥੋੜ੍ਹਾ ਮਲਦੇ ਬਣਾਈ ਗਰਦਨ ਦਰਦ ਕਰਦੀ, ਗਰਦਨ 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 ਮਲ ਮਾੜੀ।
ਵੀਡੀਓ ਕਾਲ ਇੰਨੀਆਂ ਪਾਈਆਂ, ਫੇਰ ਵੀ ਦਰਦ ਸੁਣਦੇ ਨਹੀਂ ਹੈਗੇ। ਪਹਿਲਾਂ ਦੋ ਲੱਖ ਰੁਪਈਆ ਲੱਗਿਆ, ਹੁਣ ਤਾਂ ਦੋ ਲੱਖ ਰੁਪਈਆ ਲੱਗਿਆ।
ਚੱਲ ਕੋਈ ਨਹੀਂ, ਬੰਦੇ ਨੂੰ ਅਕਲ ਆ ਜਾਂਦੀ ਹੈ ਇੱਕ ਕਰਕੇ ਹੁਣ ਤੇ ਰੱਬ ਨੇ ਥੋੜਾ ਮਾੜੇ ਲਿਖ ਲੈ ਗਏ ਵੀ ਚਲੋ ਪਰਿਵਾਰ ਚੰਗਾ ਹੈ, ਐ ਨਹੀਂ ਚੰਗੀ ਹੈ, ਕੋਈ ਗੱਲ ਨਹੀਂ ਅੱਗੇ।
ਸਾਰੀ ਜ਼ਿੰਦਗੀ ਅਸੀਂ ਤਾਂ ਫੇਰ ਹੌਸਲਾ ਦੇਈਦਾ ਆਪਣੇ ਬੱਚੇ ਨੂੰ, ਪੁੱਤ ਕੋਈ ਨਾ, ਅਸੀਂ ਤੇਰੇ ਨਾਲ ਹੈ, ਤੇਰੇ ਨਾਲ ਖੜਾਂਗੇ, ਝੋਲੀ ਪਾ ਕੇ ਤੈਨੂੰ ਮਾਰ ਕੇ ਲੈ ਕੇ ਆਵਾਂਗੇ ਅਸੀਂ, ਕਿ ਸਾਡਾ ਬੱਚਾ ਠੀਕ ਹੋ ਜਾਵੇ।
ਹਾਂ, ਕੋਈ ਚੱਕਰ ਨਹੀਂ, ਰੱਬ ਨੇ। ਹੂੰ
ਕਿ ਨਹੀਂ ਜਿਹੜੀ ਵਿਚਾਰੀ ਬਾਹਰ ਤੇ ਆਈ ਵੀ ਉਹਦਾ ਬਈ ਇੰਨੀ ਵਿਚਾਰੀ ਹੈਲਪ ਕਰਦੀ ਸਾਡੀ ਵੀ, ਅਸੀਂ ਵੀ ਉਹਦੇ ਬਹੁਤ ਅੱਛੇ ਹੈ ਬਈ, ਚੰਗੀ ਕਰਦੀ ਸਾਡੀ ਵਹੁਟੀ ਚੰਗੀ ਹੈ, ਬੱਚਿਆਂ ਵਾਂਗੂ ਆਪਣੇ ਰੱਖਦੀ ਆਪਣੇ ਆਦਮੀ ਨੂੰ।
ਕੋਈ ਨਹੀਂ, ਚਲੋ ਚੱਲ ਰੋਟੀ ਚੱਲ ਚੱਲ ਠੀਕ ਹੈ, ਕੋਈ ਨਹੀਂ, ਜਿਹੜੇ ਕਿਹੜਾ ਦਿਨ ਦਿਨ ਜਾਣੇ
ਅਸੀਂ ਕਹਿੰਦੇ ਮਾਲਕਾ ਤੈਂ ਹੀ ਬਦਲੇ ਮੇਰੇ ਬੱਚੇ ਦੇ ਦਿਨ, ਅਸੀਂ ਕੁਛ ਨਹੀਂ ਕਰ ਸਕਦੇ,
ਦਿਨ ਬਦਲੂਗੇ। ਜਾ।
ਅੱਧੇ ਪਾਗਲ ਹੋ ਗਏ ਅਸੀਂ ਤਾਂ। ਬੱਚਿਆਂ ਦਾ ਦੁੱਖ ਨਹੀਂ ਦੇਖਿਆ ਜਾਂਦਾ, ਮਾਂ ਬਾਪ ਨੂੰ ਹੋ ਜਾਵੇ ਕੁਛ।